ਬਠਿੰਡਾ ਦੇ ਭਾਗੂ ਰੋਡ ਤੇ ਨਗਰ ਨਿਗਮ ਵੱਲੋਂ ਸੜਕ ਚੌੜੀ ਕਰਨ ਨੂੰ ਲੈ ਕੇ ਦਿੱਤੇ ਨੋਟਿਸ ਤੋਂ ਬਾਅਦ ਇੱਕ ਦੁਕਾਨਦਾਰ ਦੀ ਹੋਈ ਮੌਤ। ਦੁਕਾਨਦਾਰਾਂ ਨੇ ਨਗਰ ਨਿਗਮ ਤੇ ਲਗਾਇਆ ਇਲਜ਼ਾਮ, ਕਿਹਾ ਉਹਨਾਂ ਦੇ ਨੋਟਿਸ ਤੋਂ ਬਾਅਦ ਹੀ ਇਸ ਨੂੰ ਆਇਆ ਅਟੈਕ ਤੇ ਉਹਨਾਂ ਵੱਲੋਂ ਅੱਜ ਅਮ, ਆਪਣਾ ਸਾਰੀ ਭਾਗੂ ਰੋਡ ਬੰਦ ਕਰਕੇ ਕੀਤੀ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ। ਮੰਗਲਵਾਰ ਨੂੰ ਸਾਢੇ ਦਸ ਵਜੇ ਦੇ ਲਗਭਗ ਬਠਿੰਡਾ ਦੇ ਭਾਗੂ ਰੋਡ ਤੇ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਜੋ ਬੀਤੀ ਕੱਲ੍ਹ ਨਗਰ ਨਿਗਮ ਵੱਲੋਂ ਭਾਗੂ ਰੋਡ ਦੀ ਸੜਕ ਚੌੜੀ ਕਰਨ ਨੂੰ ਲੈ ਕੇ ਦੁਕਾਨਦਾਰਾਂ ਨੂੰ ਨੋਟਿਸ ਦਿੱ- ਆਪ ਦਿੱਤੇ ਗਏ ਸੀ, ਉਸ ਨੂੰ ਲੈ ਕੇ ਇਹਨਾਂ ਵੱਲੋਂ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇੱਕ ਦੁਕਾਨਦਾਰ ਉਸ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਆ ਗਿਆ ਅਤੇ ਅੱਜ ਉਸ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਭਾਗੂ ਰੋਡ ਚੌੜੀ ਅ, ਆਪਣਾ ਅਮ, ਭਾਗੂ ਰੋਡ ਦੇ ਦੁਕਾਨਾਂ ਬੰਦ ਕਰਕੇ ਇਹਨਾਂ ਵੱਲੋਂ ਇੱਥੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਭਾਗੂ ਰੋਡ ਦੇ ਦੁਕਾਨਦਾਰ।
ਯੂਨੀਅਨ ਜਿੰਦਾਬਾਦ, ਭਾਗੂ ਰੋਡ ਯੂਨੀਅਨ ਜਿੰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਭਾਗੂ ਰੋਡ ਐਮਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ। ਭਾਗੂ ਰੋਡ ਤੇ ਬਾਰਾਂ ਸਾਲ ਬਾਰਾਂ ਸਾਲ ਤੋਂ ਦੁਕਾਨਦਾਰੀ ਚਲਾ ਰਹੇ ਹਾਂ। ਇਹ ਸੜਕ ਚੌੜੀ ਕਰਨ ਦਾ ਮੁੱਦਾ ਵੈਸੇ ਹੀ ਸਰਕਾਰ ਨੇ ਕੁਝ ਗਲਤ ਅਨਸਰਾਂ ਦੀ ਸ਼ਿਕਾਇਤ ਦੇ ਮੁਤਾਬਕ ਲਗਾ ਲਓ। ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜ ਪੰਜ ਮੰਜ਼ਲਾ ਬਿਲਡਿੰਗਾਂ ਬਣ ਚੁੱਕੀਆਂ। ਇੱਕ ਪਾਸੇ ਤਾਂ ਕਹਿ ਰਹੀ ਹੈ ਸਰਕਾਰ ਰਿਹਾਇਸ਼ੀ ਏਰੀਆ, ਰਿਹਾਇਸ਼ੀ ਏਰੀਆ 'ਚ ਪੰਜ ਪੰਜ ਮੰਜ਼ਲਾ ਬਿਲਡਿੰਗ ਕਿਵੇਂ ਬਣ ਸਕਦੀ ਹੈ? ਉਸ ਚੀਜ਼ ਦਾ ਦੇਖਿਆ ਜਾਵੇ। ਦੂਸਰੇ ਪਾਸੇ ਇਹ ਕਹਿ ਰਹੇ ਕਮਰਸ਼ੀਅਲ ਹੈ, ਇਹਨੂੰ ਇੱਕ ਪਾਸੇ ਰੱਖਿਆ ਜਾ ਸਕਦਾ ਨਾ, ਜਾਂ ਤਾਂ ਇਹ ਕਮਰਸ਼ੀਅਲ ਬਣਾਓ ਜਾਂ ਇਹਨੂੰ ਰੈਜ਼ੀਡੈਂਸ਼ੀਅਲ ਬਣਾਓ। ਜੇ ਕਮਰਸ਼ੀਅਲ ਬਣਾਉਣੀ ਹੈ ਤਾਂ ਘਾਟਾ ਦਿਓ ਸਾਰੇ ਅੰਦਰੋਂ, ਜੇ ਰੈਜ਼ੀਡੈਂਸ਼ੀਅਲ ਬਣਾਉਣੀ ਹੈ ਤਾਂ ਸਾਰਾ ਸਾਫ਼ ਕਰ ਦਿਓ, ਦੁਕਾਨਾਂ ਹਟਾ ਦਿਓ। ਇਸ ਗੱਲ 'ਚ ਇਹ ਨਹੀਂ ਇਹਨੂੰ ਇੱਕ ਪਾਸੇ ਲਿਆ ਜਾ ਸਕਦਾ, ਇਹ ਨਹੀਂ ਹੈਗਾ ਵੀ ਇਹ ਰੈਜ਼ੀਡੈਂਸ਼ੀਅਲ ਵੀ ਹੈ ਜਾਂ ਕਮਰਸ਼ੀਅਲ ਵੀ ਹੈ। ਜੇ ਇਹਨਾਂ ਨੂੰ ਦੋਨਾਂ ਨੂੰ ਰੱਖਣਾ ਤਾਂ ਉੱਥੇ ਛੋਟੀਆਂ ਦੁਕਾਨਾਂ ਹੀ ਰਹਿਣਗੀਆਂ, ਨਾ ਕਿ ਵੱਡੇ ਵੱਡੇ ਸ਼ੋਰੂਮ ਬਣਨਗੇ। ਜੇ ਕਮਰਸ਼ੀਅਲ ਕੰਮ ਰੈਜ਼ੀਡੈਂਸ਼ੀਅਲ ਬਣਾਉਣਾ ਹੈ ਤਾਂ ਉੱਥੇ ਛੋਟੀਆਂ ਦੁਕਾਨਾਂ ਹੀ ਕੰਮ ਕਰਨਗੀਆਂ।
ਕੀ ਲੱਗਦਾ ਵੀ ਇਸ ਤਰ੍ਹਾਂ ਦਾ ਕਿਉਂ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਸ਼ਿਕਾਇਤ ਹੈ ਜੀ, ਕੁਛ ਕੁ ਮਿਲੀ ਭੁਗਤ ਹੈ, ਵੱਡੇ ਘਰਾਣਿਆਂ ਦੀ ਲਾ ਲਓ, ਜੋ ਵੱਡੀਆਂ ਵੱਡੀਆਂ ਬਿਲਡਿੰਗਾਂ ਪਾਈਆਂ ਉਹਨਾਂ ਦੀ ਲਾ ਲਓ, ਤਾਂ ਇਸ ਚੀਜ਼ਾਂ ਨਾਲ ਮਿਲੀ ਭੁਗਤ ਹੋ ਕੇ ਸਾਰਾ ਕੁਝ ਹੋ ਰਿਹਾ ਹੈ। ਅਸੀਂ ਤਾਂ ਸ਼ਰੇਆਮ ਹੀ ਕਹਿ ਰਹੇ, ਸਾਡਾ ਇੱਕ ਦੋਸਤ ਵੀ ਚਲਾ ਗਿਆ ਭਾਗੂ ਰੋਡ ਤੋਂ, ਅੱਜ ਸੁਬਾਹ ਉਹਦੀ ਡੈਥ ਹੋ ਚੁੱਕੀ ਹੈ। ਇਹ ਸਿਰਫ ਲੋਕ ਇੱਕ ਦਿੱਤਾ ਗਿਆ, ਇਹ ਸਾਰੇ ਇੱਕ ਇਹਨੂੰ ਆਪਾਂ ਡੈਥ ਨਹੀਂ ਕਹਾਂਗੇ, ਇਹ ਮਰਡਰ ਹੈ। ਇਹਨੂੰ ਇੱਕ ਮਰਡਰ ਮਰਡਰ ਦਾ ਨਾਮ ਦੇਵਾਂਗੇ।
ਇਹ ਮਰਡਰ ਹੈ।
ਮਰਡਰ ਹੈ ਇਹ ਇੱਕ।
ਕਾਰਪੋਰੇਸ਼ਨ ਨੇ
ਕਾਰਪੋਰੇਸ਼ਨ ਕਹਿੰਦੇ ਮਰਡਰ ਕੀਤਾ ਗਿਆ। ਜਿਹੜੇ ਬੰਦੇ ਨਾਲ ਖੜੇ ਆ, ਉਹ ਉਹ ਵਿੱਚ ਇਹਦੇ ਸ਼ਾਮਲ ਨੇ। ਸਾਡਾ ਇਹ ਕੱਲ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਮ ਦੇ ਉੱਤੇ ਨੋਟਿਸ ਦਿੱਤਾ ਗਿਆ, ਉਹਨਾਂ ਦੇ ਨੋਟਿਸ ਦੇਣ ਦਾ ਹੱਕ ਹੀ ਨਹੀਂ ਬਣਦਾ। ਉਹ ਇੱਕ ਕਿਰਾਏਦਾਰ ਹੈ, ਉਹ ਇਹ ਸੋਚ ਰਿਹਾ ਵੀ ਮੇਰਾ ਕੀ ਬਣੂ, ਮੈਂ ਇੰਨੇ ਸਾਲਾਂ ਤੋਂ ਇੱਥੇ ਦੁਕਾਨਦਾਰੀ ਕਰ ਰਿਹਾ, ਰੋਟੀ ਕਮਾ ਕੇ ਖਾ ਰਿਹਾ। ਇੱਥੇ ਛੋਟੇ ਛੋਟੇ ਦੁਕਾਨਦਾਰ ਆ, ਕੋਈ ਵੱਡਾ ਦੁਕਾਨਦਾਰ ਨਹੀਂ। ਜਿਹਨੇ ਸਵੇਰੇ ਕਮਾ ਲਿਆ, ਉਹ ਸ਼ਾਮ ਤੱਕ ਉਹੀ ਖਾ ਸਕਦਾ ਹੈ। ਇੰਨਾ ਪੈਸਾ ਕਿਸੇ ਕੋਲੇ ਨਹੀਂ ਵੀ ਉਹ ਬੈਠ ਕੇ ਖਾ ਸਕੇ। ਤਾਂ ਸਾਡੀ ਬੇਨਤੀ ਹੈ ਵੀ ਇੱਕ ਇਕੱਲਾ ਚਾਰ ਬੰਦਿਆਂ ਦੀ ਕੋਈ ਸ਼ਿਕਾਇਤ ਦੇ ਉੱਤੇ ਨਾ ਜਾਇਆ ਜਾਵੇ, ਬਾਕੀ ਹੋਰ ਦੋ ਸੌ ਘਰਾਂ ਕੰਨੀ ਵੀ ਦੇਖਿਆ ਜਾਵੇ ਜੋ ਦੋ ਸੌ ਘਰ ਇਸ ਦੇ ਉੱਤੇ ਬੈਠੇ ਆ। ਮਕਾਨ ਮਾਲਕ ਵੀ ਕਈ ਬਹੁਤ ਜ਼ਿਆਦਾ ਸਹਿਮਤ ਨੇ, ਤਾਂ ਅਸੀਂ ਇਹੀ ਗੱਲ ਕਹਾਂਗੇ, ਪਲੀਜ਼ ਸਾਡੇ ਕੋਲ ਦੇਖਿਆ ਜਾਵੇ, ਸਾਡੀਆਂ ਦੁਕਾਨਾਂ ਨੂੰ ਨਾ ਢਾਇਆ ਜਾਵੇ। ਸੜਕ ਚੌੜੀ ਕਰਨ ਦੀ ਕੋਈ ਲੋੜ ਨਹੀਂ ਹੈ। ਇਹਦੇ ਪੈਰਲਲ ਵਿੱਚ ਪਾਵਰ ਹਾਊਸ ਰੋਡ ਚੱਲ ਰਿਹਾ ਆਲਰੇਡੀ, ਉਹ ਕਮਰਸ਼ੀਅਲ ਬਣ ਚੁੱਕਿਆ, ਸੜਕ ਬਹੁਤ ਚੌੜੀ ਹੈ, ਉਸ ਨੂੰ ਇਸ ਵਜੋਂ ਯੂਜ਼ ਕਰ ਲਿਆ ਜਾਏ, ਕਰ ਦਿੱਤਾ ਜਾਵੇ। ਸਾਡੀ ਬੇਨਤੀ ਹੈ, ਇਹ ਸੜਕ ਨੂੰ ਚੌੜੀ ਨਾ ਕੀਤਾ ਜਾਵੇ। ਧੰਨਵਾਦ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜੀ ਇਕੱਠੇ ਹੋਏ?
ਮੇਰਾ ਨਾਮ ਜੀ ਸੁਨੀਲ ਗਰਗ ਹੈ ਤੇ ਮੈਂ ਭਾਗੂ ਰੋਡ ਦਾ ਵਸਨੀਕ ਵੀ ਹਾਂ, ਇੱਥੇ ਸਾਡਾ ਕਾਰੋਬਾਰ ਵੀ ਹੈ, ਮੈਂ ਓਨਰ ਵੀ ਹਾਂ ਦੁਕਾਨਾਂ ਦਾ। ਠੀਕ ਹੈ ਜੀ। ਮਾਮਲਾ ਹੈਗਾ, ਨਗਰ ਨਿਗਮ ਨੇ ਇੱਕ ਨੋਟਿਸ ਭੇਜਤਾ, ਬਿਨਾਂ ਸੋਚੇ ਸਮਝੇ ਮਤਾ ਪਾਤਾ, ਜਿਹੜਾ ਵੀ ਉਹੀ ਹਵਾ ਜਿਵੇਂ ਮਤੇ ਪੈਂਦੇ ਨੇ, ਐ ਮਤਾ ਪਾਤਾ ਨਗਰ ਨਿਗਮ ਨੇ ਕਿ ਭਾਗੂ ਰੋਡ ਨੂੰ ਚੌੜਾ ਕਰਕੇ ਸੱਠ ਫੁੱਟ ਕਰਿਆ ਜਾਵੇ। ਭਾਗੂ ਰੋਡ ਸੱਠ ਫੁੱਟ ਚੌੜਾ ਕਰਨ ਦੀ ਪਹਿਲੀ ਗੱਲ ਤਾਂ ਜੀ ਕੋਈ ਲੋੜ ਹੀ ਹੈ ਨਹੀਂ, ਕਿਉਂਕਿ ਆਲਰੇਡੀ ਭਾਗੂ ਰੋਡ ਚਾਲੀ ਫੁੱਟ ਚੌੜਾ ਹੈਗਾ, ਤੀਹ ਫੁੱਟ ਦੀ ਸੜਕ ਬਣੀ ਹੋਈ ਹੈ, ਪੰਜ ਪੰਜ ਫੁੱਟ ਦੋਨਾਂ ਪਾਸੇ ਜਗ੍ਹਾ ਪਈ ਹੈ। ਉੱਥੇ ਕੀ ਹੈ ਜੀ, ਇੰਟਰਲੌਕ ਟਾਈਲਸ ਲਾਣ ਲਾਣੀਆਂ ਚਾਹੀਦੀਆਂ ਔਰ ਸਾਨੂੰ ਜੋ ਵੀ ਟ੍ਰੈਫਿਕ ਵਾਲੇ ਦੋ ਤਿੰਨ ਬੰਦੇ ਸਾਡੇ ਵਾਸਤੇ ਪਰਸਨਲੀ ਅਪਾਇੰਟ ਕਰਨੇ ਚਾਹੀਦੇ ਹੈ ਨਗਰ ਨਿਗਮ ਵੱਲੋਂ ਜਾਂ ਸਰਕਾਰ ਵੱਲੋਂ, ਜਿਹਦੇ ਕਰਕੇ ਭਾਗੂ ਰੋਡ ਤੇ ਮੇਨ ਗੱਲ ਇਹ ਕਹਿੰਦੇ ਹੈ ਕਿ ਟ੍ਰੈਫਿਕ ਦਾ ਇਸ਼ੂ ਹੈ। ਟ੍ਰੈਫਿਕ ਤਾਂ ਦੇਖੋ ਜੀ ਹਰ ਰੋਡ ਤੇ ਹੀ ਹੁੰਦਾ, ਰੋਡ ਜੇ ਰੋਡ ਬਣੇ ਤਾਂ ਟ੍ਰੈਫਿਕ ਤਾਂ ਹੋਏਗਾ ਹੀ ਹੋਏਗਾ। ਇਹ ਕੋਈ ਵੀ ਹੈ, ਚਾਹੇ ਰੋਡ ਆਪਾਂ ਭਾਗੂ ਰੋਡ ਦੀ ਗੱਲ ਕਰ ਲਈਏ, ਚਾਹੇ ਪਾਵਰ ਹਾਊਸ ਰੋਡ ਦੀ ਗੱਲ ਕਰ ਲਈਏ, ਚਾਹੇ ਆਪਾਂ ਮਾਡਲ ਟਾਊਨ ਦੀ ਕਿਸੇ ਰੋਡ ਦੀ ਗੱਲ ਕਰ ਲਈਏ, ਚਾਹੇ ਧੋਬੀ ਬਾਜ਼ਾਰ ਦੀ ਗੱਲ ਕਰ ਲਈਏ। ਠੀਕ ਹੈ ਜੀ, ਜਿੱਥੇ ਟ੍ਰੈਫਿਕ ਹੋਏਗਾ ਤਾਂ ਹੀ ਰੋਡ ਤਾਂ ਤਾਂ ਹੀ ਚੱਲਣਗੇ। ਔਰ ਇਹ ਕਹਿੰਦੇ ਆ ਕਿ ਰੋਡ ਚੌੜਾ ਕਰਨਾ ਜੀ ਟ੍ਰੈਫਿਕ ਕਰਕੇ। ਟ੍ਰੈਫਿਕ ਇੰਨਾ ਵੀ ਹੈ ਨਹੀਂ ਜਿੰਨਾ ਇਹ ਕਹਿੰਦੇ ਆ ਕਿ ਟ੍ਰੈਫਿਕ ਕਰਕੇ ਅਸੀਂ ਰੋਡ ਚੌੜਾ ਕਰਾਂਗੇ, ਰੋਡ ਚੌੜਾ ਕਰਾਂਗੇ। ਅਸੀਂ ਰੋਡ ਚੌੜੇ ਦੀ ਮੰਗ ਨਹੀਂ ਕਰਦੇ, ਸਾਡਾ ਇਹਦੇ ਨਾਲ ਹੀ ਸਫੀਸ਼ੀਐਂਟ ਚੱਲ ਰਿਹਾ ਔਰ ਇਹ ਪਿਛਲੇ ਚਾਲੀ ਸਾਲਾਂ ਤੋਂ ਇੱਦਾਂ ਚੱਲ ਰਿਹਾ।
ਹੁਣ ਕੀ ਹੋਇਆ?
ਹੁਣ ਹੋਇਆ ਜੀ, ਹੁਣ ਅਸੀਂ ਦੁਬਾਰਾ ਇਸ ਗੱਲ 'ਚ ਇਕੱਠੇ ਹੋਏ ਆ, because ਕੱਲ ਕੀ ਹੋਇਆ, ਕੱਲ ਨੋਟਿਸ ਵੰਡਣ ਆਏ ਸਾਡਾ ਇੱਕ ਦੁਕਾਨਦਾਰ ਭਰਾ ਸਾਡਾ ਰਾਜੂ ਸਾਈਕਲ ਸਟੋਰ ਤੋਂ ਰਾਜੂ ਵੀਰਾ, ਉਹਨਾਂ ਉਹ ਇਸ ਤਰੀਕੇ ਦੀ ਟੈਨਸ਼ਨ ਲੈ ਕੇ ਪਿਛਲੇ ਤੀਹ ਸਾਲਾਂ ਤੋਂ ਵਪਾਰ ਕਰ ਰਹੇ ਸੀ ਇੱਥੇ, ਉਹਨਾਂ ਦੀ ਅੱਜ ਸਵੇਰੇ ਡੈਥ ਹੋ ਗਈ ਹੈ ਟੈਨਸ਼ਨ ਨਾਲ। ਉਹ ਇਹ ਦੇਖੋ, ਇਹ ਇੱਕ ਕਾਰਪੋਰੇਸ਼ਨ ਕੰਨੀ ਦਿੱਤਾ ਗਿਆ ਸਟ੍ਰੈਸ ਹੈ, ਜਿਹੜਾ ਅਨਐਥੀਕਲ ਬਿਹੇਵੀਅਰ ਹੈ, ਮੈਂ ਕਹਿੰਦਾ ਸਰਕਾਰ ਕੰਨੀ ਜਿਹੜਾ ਇਹ ਧੱਕੇਸ਼ਾਹੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਅਸੀਂ ਇਹ ਮ- ਇਹ ਮੰਗ ਕਰਦੇ ਹਾਂ, ਇਹ ਜੋ ਵੀ ਹੈਗਾ ਇਸ ਸੰਦਰਭ 'ਚ ਜੋ ਵੀ ਇਹਨੂੰ ਕਾਰਵਾਈ ਨੂੰ ਉੱਥੇ ਰੋਕ ਦਿੱਤਾ ਜਾਵੇ, ਜਿਵੇਂ ਸਾਡਾ ਰੋਡ ਆਵੇਂ ਚੱਲੇ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਭਰਾ ਹੈ ਉਹਨੂੰ ਵੀ ਨਿਆਂ ਦਿਵਾਇਆ ਜਾਵੇ।
ਅੱਜ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਕਰ ਰਹੇ?
ਅੱਜ ਪ੍ਰਦਰਸ਼ਨ ਕਰ ਰਹੇ ਹਾਂ, ਹੁਣ ਜਾਵਾਂਗੇ ਜੀ ਨਗਰ ਨਿਗਮ ਜਾਵਾਂਗੇ, ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਵੀ ਜਿਹੜੀ ਧੱਕੇਸ਼ਾਹੀ ਆ ਉਹਨੂੰ ਰੋਕ ਦਿੱਤੀ ਜਾਵੇ।
ਦੁਕਾਨਾਂ ਬੰਦ ਕੀਤੀਆਂ ਗਈਆਂ?
ਦੁਕਾਨਾਂ ਬੰਦ ਕਰੀਆਂ ਕਰੀਆਂ ਗਈਆਂ ਜੀ, ਦੁਕਾਨਾਂ ਦੀ ਪ੍ਰੋਪਰ ਅਸੀਂ ਸਟ੍ਰਾਈਕ ਕਰੀ ਗਈ ਹੈ ਜੀ, ਔਰ ਇਹ ਹੋ ਸਕਦਾ ਸਾਡੀ ਸਟ੍ਰਾਈਕ ਅਣਮਿੱਥੇ ਸਮੇਂ ਵਾਸਤੇ ਚੱਲੇ।
ਬਿਲਡਿੰਗਾਂ ਜਿਹੜੀਆਂ ਹੈਗੀਆਂ ਹੋਰ ਵੀ ਸਾਰੀਆਂ ਬਹੁਤ ਸਾਰੀਆਂ ਹੈਗੀਆਂ ਬਣੀਆਂ ਹੋਈਆਂ, ਬੜੀਆਂ ਬੜੀਆਂ, ਕੀ ਕਹਿਣਾ?
ਬਿਲਡਿੰਗਾਂ ਜੀ ਬਣੀਆਂ ਵੀਆਂ, ਦੋ ਨੰਬਰ 'ਚ ਬਣੀਆਂ, ਨਗਰ ਨਿਗਮ ਨੇ ਪੈਸੇ ਲੈ ਲੈ ਕੇ ਬਿਲਡਿੰਗਾਂ ਬਣਾਈਆਂ। ਜਿਹੜੇ ਲੋਕਾਂ ਨੇ ਬਿਲਡਿੰਗਾਂ ਬਣਾਈਆਂ, ਕਈ ਬਿਲਡਿੰਗਾਂ ਮੈਂ ਤੁਹਾਨੂੰ ਦੱਸਾਂ ਛੇ ਛੇ ਮੰਜ਼ਲੀ ਬਿਲਡਿੰਗਾਂ ਬਣੀਆਂ ਪਈਆਂ, ਕੋਈ ਪੰਜ ਪੰਜ ਮੰਜ਼ਲੀ ਬਿਲਡਿੰਗਾਂ ਬਣੀਆਂ ਪਈਆਂ। ਇੱਥੇ ਢਾਈ ਢਾਈ ਬਿਲਡਿੰਗਾਂ ਪਾਸ ਹੈ ਜੀ, ਢਾਈ ਮੰਜ਼ਿਲ ਪਾਸ ਹੈ, ਛੇ ਛੇ ਮੰਜ਼ਿਲਾਂ ਕਿਵੇਂ ਪਾਸ ਕਰਤੀਆਂ ਇਹਨਾਂ ਨੇ, ਮੈਨੂੰ ਐਂ ਦੱਸੋ ਪਹਿਲਾਂ ਤਾਂ।
ਮੇਰਾ ਨਾਮ ਜਗਜੋਤ ਕੁਮਾਰ ਹੈ ਜੀ।
ਕਿਹੜਾ ਏਰੀਆ?
ਭਾਗੂ ਰੋਡ ਤੇ ਦੁਕਾਨਦਾਰ ਹਾਂ ਜੀ।
ਅੱਛਾ, ਕੀ ਮਾਮਲਾ?
ਕੱਲ ਨੋਟਿਸ ਵੰਡੇ ਗਏ ਹੈ ਸ਼ੌਪਕੀਪਰਾਂ ਨੂੰ। ਅਸੀਂ ਚਾਹੁੰਦੇ ਹਾਂ ਵੀ ਸ਼ੌਪਕੀਪਰਾਂ ਨੂੰ ਤਾਂ ਨੋਟਿਸ ਦੇਣ ਦਾ ਹੱਕ ਹੀ ਨਹੀਂ ਬਣਦਾ ਸੀ, ਇਹਨਾਂ ਦੇ ਮਾਲਕਾਂ ਨੂੰ ਦੇਣਾ ਚਾਹੀਦਾ ਸੀ। ਕੁਝ ਮਾਲਕਾਂ ਨੇ ਵੀ ਦਿੱਤੇ ਆ, ਕੋਈ ਨੂੰ ਦਿੱਤੇ ਨਹੀਂ। ਫਿਰ ਇਹਨਾਂ ਨੇ ਜਿਹੜਾ ਸ਼ੁਰੂ ਕਰਨਾ ਸੀ, ਕਨਵੈਂਟ ਸਕੂਲ ਵਾਲੇ ਪਾਸੋਂ ਕਰਨਾ ਸੀ, ਇੱਧਰੋਂ ਸ਼ੁਰੂ ਕਰਾਇਆ ਇਹਨਾਂ ਨੇ ਨੋਟਿਸ ਵੰਡਣੇ, ਕਿਉਂਕਿ ਉਧਰ ਵੱਡੇ ਘਰਾਣੇ ਰਹਿੰਦੇ ਆ, ਡਰਦੇ ਆ ਵੀ ਕੀ ਕਾਰਵਾਈ ਸਾਡੇ ਤੇ ਕਰ ਸਕਦੇ ਨੇ। ਅਸੀਂ ਇਹੀ ਚਾਹੁੰਦੇ ਆ ਵੀ ਸਾਡੇ ਨਾਲ ਦੁਕਾਨਦਾਰਾਂ ਨੂੰ ਇਨਸਾਫ ਕੀਤਾ ਜਾਵੇ। ਕੱਲ ਜੋ ਨੋਟਿਸ ਵੰਡੇ, ਸਾਡੇ ਇੱਕ ਦੁਕਾਨਦਾਰ ਵੀਰ ਦੀ ਅੱਜ ਸਵੇਰੇ ਡੈਥ ਹੋ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਵੀ ਅੱਜ ਤਾਂ ਇੱਕ ਹੋਈ ਹੈ, ਕੱਲ੍ਹ ਕਿਤੇ ਹੋਰ ਵੀ ਨਾ ਹੋ ਜਾਣ ਟੈਨਸ਼ਨ ਨਾਲ, ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਕਰ ਰਹੇ ਨੇ, ਇਹ ਗਲਤ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਦੁਕਾਨਦਾਰਾਂ ਨੂੰ ਜਿਵੇਂ ਰੋਟੀ ਖਾਂਦੇ ਹੁੰਦੇ ਖਾਈ ਜਾਂਦੇ। ਰੋਸ ਵਜੋਂ ਅੱਜ ਜਿਹੜੀ ਮਾਰਕੀਟ ਅੱਜ ਰੋਸ ਵਜੋਂ ਸਾਰੀ ਮਾਰਕੀਟ ਬੰਦ ਹੈ ਜੀ, ਤੇ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਮਿਲਣ ਦੀ ਤਿਆਰੀ ਕਰ ਰਹੇ ਹਾਂ। ਇਸ ਕਰਕੇ ਅੱਜ ਹੁਣ ਭਾਗੂ ਰੋਡ ਸਾਰੀ ਬੰਦ ਹੈ ਜੀ, ਸਾਰੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਨੇ, ਇਹ ਜੋ ਰੋਸ ਵਸੋ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲੌਰ ਸਿੰਘ ਹੈ ਜੀ।
ਕੀ ਹੋਇਆ ਮਾਮਲਾ ਜੀ ਜੋ?
ਮਾਮਲਾ ਬਈ ਜੀ, ਕੱਲ ਇਹਨਾਂ ਨੇ ਨੋਟਿਸ ਵੰਡੇ, ਸਾਡਾ ਇੱਕ ਸਾਥੀ ਸੀਗਾ, ਉਹ ਟੈਨਸ਼ਨ ਲੈ ਗਿਆ ਉਸ ਦੀ ਵਜ੍ਹਾ ਕਰਕੇ। ਸਾਡੇ ਨਾਲ ਸੀ ਕੱਲ ਉਹ, ਉਹਦੀ ਡੈਥ ਹੋ ਗਈ ਹੈ। ਉਹਦੀ ਅੱਜ ਹੁਣ ਘਰੇ ਜਾਵਾਂਗੇ। ਉਹਨਾਂ ਦੇ ਘਰਦਿਆਂ ਨੇ ਕਿਹਾ ਅਸੀਂ ਬਾਏ ਨੇਮ ਇੱਕ ਪਰਚਾ ਦਰਜ ਕਰਾਉਣਾ, ਜਿਹੜੇ ਬੰਦੇ ਦੀ ਵਜ੍ਹਾ ਕਰਕੇ ਇਹ ਸਾਰਾ ਕੁਝ ਹੋਇਆ। ਠੀਕ ਹੈ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ। ਇੱਥੇ ਚਲੋ ਸਾਡੇ ਸਾਰੇ ਬੰਦੇ ਇਕੱਠੇ ਹੋਏ ਸੀ, ਸਾਰਾ ਮੀਡੀਆ ਆ ਗਿਆ। ਤੇ ਦੂਸਰੀ ਗੱਲ ਇਹ ਹੈ ਵੀ ਇਹ ਜਿਹੜੀ ਸੜਕ ਚੌੜੀ ਦਾ ਰੌਲਾ ਪਾਈ ਜਾਂਦਾ, ਇੱਥੇ ਰੌ- ਹੈ ਹੀ ਨਹੀਂ ਕੋਈ ਦਿੱਕਤ, ਕਿਸੇ ਕਿਸਮ ਦੀ ਦਿੱਕਤ ਨਹੀਂ। ਪੈਂਤੀ ਪੈਂਤੀ ਸਾਲ ਪੁਰਾਣੇ ਅਸੀਂ ਇੱਥੇ ਬੈਠੇ ਹਾਂ, ਸਾਨੂੰ ਤਾਂ ਕਦੇ ਲੱਗੀ ਨਹੀਂ। ਇਹ ਜਿਹੜੇ ਇੱਥੇ ਦੋ ਚਾਰ ਮਿੰਟ ਤੇ ਜਿਵੇਂ ਗੱਡੀਆਂ ਤੇ ਲੰਘਦੇ ਆ, ਉਹ ਕਿਤੇ ਗੱਡੀ ਕੋਈ ਟੇਢੀ ਖਲਿਆਰ ਦੇ, ਕੋਈ ਟ੍ਰੈਫਿਕ ਲੱਗ ਗਿਆ ਦੋ ਮਿੰਟ ਵਾਸਤੇ, ਉਹਨਾਂ ਨੂੰ ਦਿੱਕਤ ਹੈ। ਠੀਕ ਹੈ, ਉਹਨਾਂ ਨੂੰ ਦਿੱਕਤ ਹੈ ਬਾਈ ਜੀ। ਹੋਰ ਰੋਡਾਂ ਹੈਗੀਆਂ, ਬਹੁਤ ਲੋਕ ਆਸੇ-ਪਾਸੇ ਦੀ ਹੋਰ ਦੀ ਟੱਪਦੇ ਆ। ਕੱਲੇ ਸਿਰਫ ਤਿਉਹਾਰ ਦੇ ਦਿਨਾਂ ਦੇ ਵਿੱਚ ਥੋੜੀ ਜਿਹੀ ਦਿੱਕਤ ਆਉਂਦੀ ਹੈ, ਉਹ ਸਾਰੇ ਸ਼ਹਿਰ 'ਚ ਹੀ ਹੁੰਦੀ ਹੈ। ਹਾਂ, ਇਹ ਨਹੀਂ ਹੈਗੀ ਵੀ ਕੱਲੀ ਉਹ ਕੱਲੇ ਭਾਗੂ ਰੋਡ ਤੇ। ਅਸੀਂ ਇੱਥੇ ਦਿਨ ਰਾਤ ਰਹਿੰਦੇ ਆ, ਚੌਵੀ ਘੰਟੇ ਸਾਡੇ ਇੱਥੇ ਬੀਤਦੇ ਆ। ਇੱਥੋਂ ਦੇ ਅ- ਅਸੀਂ ਕਾਰੋਬਾਰੀ ਆ, ਇੱਥੋਂ ਦੇ ਅਸੀਂ ਰਿਹਾਇਸ਼ ਵਾਲੇ ਆ, ਕਾਫੀ ਲੋਕ, ਸਾਨੂੰ ਤਾਂ ਕਦੇ ਕੋਈ ਦਿੱਕਤ ਹੀ ਨਹੀਂ ਆਈ। ਇਹ ਤਾਂ ਕੁਝ ਕੁ ਲੋਕਾਂ ਨੇ ਅ, ਚੱਕ ਚਕਾ ਕੇ ਆਪਦਾ ਨਾਂ ਬਣਾਉਣ ਦੀ, ਮੇਰੀ ਗੱਲ ਸੁਣ ਲਓ ਪਹਿਲਾਂ, ਆਪਦਾ ਨਾਂ ਚਮਕਾਉਣ ਪਿੱਛੇ ਵੀ ਮੈਂ ਸੜਕ ਚੌੜੀ ਕਰਾਤੀ।
ਹੁਣ ਕੀ ਮੰਗ ਕਰਦੇ ਹੋ?
ਠੀਕ ਹੈ, ਉਹਦੀ ਸੜਕ ਚੌੜੀ ਕਰਾਉਣ ਦੇ 'ਚ ਇੱਕ ਬੰਦੇ ਦੀ ਅੱਜ ਬਲੀ ਲੈ ਲਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਹੈ ਵੀ ਬਾਈ ਨੇਮ ਪਰਚਾ ਦਰਜ ਹੋਵੇ ਉਸ ਬੰਦੇ ਤੇ, ਉਹ ਦੱਸਣਗੇ ਉਹਦੇ ਘਰ ਦੇ। ਦੂਸਰਾ ਜਿਹੜਾ ਆਹ ਮੁੱਦਾ ਚੱਕਿਆ ਬੇਵਜ੍ਹਾ ਵਾਲਾ, ਇਹਨੂੰ ਬੰਦ ਕੀਤਾ ਜਾਵੇ। ਮਤਲਬ ਹੀ ਨਹੀਂ ਬਣਦਾ ਇਹ। ਇਹ ਤਾਂ ਇਹ ਤਾਂ ਜਿਵੇਂ ਹੁਣ ਕਿਸੇ ਨੇ ਕਹਿਤਾ ਲਿਆ ਕੇ ਪਰਚੇ ਵੰਡਤੇ ਬਾਈ, ਉਹ ਤੁਸੀਂ ਇਹ ਸੋਚੋ ਵੀ ਯਾਰ ਮਕਾਨ ਮਾਲਕਾਂ ਨੂੰ ਪਰਚੇ ਦੇਣ, ਉਹ ਜਿਹੜੇ ਨੋਟਿਸ ਦਿੱਤੇ ਆ, ਆ ਕੇ ਦੁਕਾਨਦਾਰਾਂ ਨੂੰ ਦੇਈ ਜਾਂਦੇ ਆ। ਦੁਕਾਨਦਾਰ ਉਹ- ਉਹਦੀ ਵਿਚਾਰੇ ਦੀ ਡੈਥ ਹੋ ਗਈ। ਸਾਡੇ ਨਾਲ ਸੀ ਆਹ ਸਾਰੇ ਸਾਥੀ ਸਾਡੇ, ਅਹ,
ਅਹ ਆਪਣੇ ਨਾਲ ਸੀਗਾ, ਸਾਰਿਆਂ ਨੂੰ ਪਤਾ ਵੀ ਕੱਲ ਸ਼ਾਮ ਨੂੰ ਇਹ ਸਾਡੇ ਨਾਲ ਗੱਲਾਂ ਕਰੀ ਜਾਂਦਾ ਸੀ। ਤੇ ਦੋ ਵਾਰੀ, ਇੱਕ ਮਿੰਟ ਬਾਈ ਜੀ, ਇੱਕ ਮਿੰਟ, ਹੁਣ ਤੁਸੀਂ ਜੇ ਪੁੱਛੇ ਹੀ ਆ ਤਾਂ ਹੁਣ ਮਾੜੀ ਜੀ ਕਾਹਲੀ ਵੀ ਨਾ ਕਰੋ। ਉਹਨੇ ਮੇਰੇ ਨਾਲ ਉੱਥੇ ਖੜੇ ਨੇ ਆ ਪਿੱਛੇ ਬਿਲਕੁਲ, ਦੋ ਵਾਰੀ ਇਸੇ ਗੱਲ ਦਾ ਹੀ ਜ਼ਿਕਰ ਕੀਤਾ। ਕਹਿੰਦਾ ਯਾਰ ਜਿਹੜੇ ਤੁਸੀਂ ਤੁਸੀਂ ਮਕਾਨ ਮਾਲਕ ਹੋ ਯਾਰ, ਵੀ ਤੁਸੀਂ ਤੁਹਾਡਾ ਤਾਂ ਸਰਜੂ, ਸਾਡਾ ਕਿਵੇਂ ਸਰੂ? ਅਸੀਂ ਉਹਨਾਂ ਨੂੰ ਇਹ ਕਿਹਾ ਵੀ ਯਾਰ ਅਸੀਂ ਵੀ ਤੇਰੇ ਨਾਲ ਹੀ ਤੁਰੇ ਫਿਰਦੇ ਆ, ਅਸੀਂ ਇੱਥੇ ਕੀ ਕਰਾਂਗੇ ਜੇ ਬਾਜ਼ਾਰ ਹੀ ਉੱਜੜ ਜੂਗਾ ਤੇ ਫਿਰ ਇੱਥੇ ਦੂਜੇ ਬੰਦੇ ਦਾ ਹੀ ਕੰਮ। ਇਹ ਸਿਰਫ ਚਾਰ ਪੰਜ ਬੰਦੇ ਆ ਬਾਈ ਜੀ, ਉਹਨਾਂ ਦਾ ਸਾਰੇ ਭਾਗੂ ਰੋਡ ਨੇ ਬਾਈਕਾਟ ਕਰਨਾ। ਜੇ ਨਹੀਂ ਵੀ ਲੋਟ ਆਉਂਦਾ, ਅਸੀਂ ਬਾਏ ਨੇਮ ਉਹਨਾਂ ਦਾ ਜਲੂਸ ਕੱਢਾਂਗੇ ਇੱਥੇ ਰੋਡ ਤੇ ਨਾਂ ਲੈ ਕੇ। ਅਸੀਂ ਨਹੀਂ ਕਿਸੇ ਤੋਂ ਡਰਦੇ ਡਰਦੇ ਆ, ਸਾਡੇ ਸਾਰੇ ਭਰਾ ਸਾਡੇ ਨਾਲ। ਬਾਈ ਜੀ ਦੱਸ ਦਿਆਂਗੇ, ਕੋਈ ਨਹੀਂ, ਹਜੇ ਸਾਡੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਲਈਏ, ਠੀਕ ਹੈ? ਜਿਵੇਂ ਕਮਿਸ਼ਨਰ ਸਾਹਿਬ ਨੇ ਕਿਹਾ ਵੀ ਅਸੀਂ ਪੁਲਿਸ ਬਲ ਲੈ ਕੇ ਜਾਵਾਂਗੇ, ਅਸੀਂ ਮੰਗ ਕੀਤੀ ਹੈ, ਕੋਈ ਗੱਲ ਨਹੀਂ, ਕਮਿਸ਼ਨਰ ਸਾਹਿਬ ਨੂੰ ਵੀ ਲਿਆਉਣਗੇ ਪੁਲਿਸ ਬਲ ਇੱਥੇ। ਕਮਿਸ਼ਨਰ ਸਾਹਿਬ ਜਾਂ ਜਿਹੜਾ ਕੋਈ ਵੋ- ਵੋਟਾਂ ਦਾ ਰਾਜ ਹੈ ਇੱਥੇ, ਵੋਟਾਂ ਪਾ ਕੇ ਜੇ ਕੋਈ ਐਮਸੀ ਬਣ ਸਕਦਾ ਹੈ, ਤਾਂ ਉਹਨੂੰ ਅਸੀਂ ਲਾਉਣ ਵੀ ਜਾਣਦੀ ਹੈ ਜਨਤਾ। ਇਹ ਵੀ ਨਾਲ ਹੈ, ਆਹ ਲੋਕ ਖੜੇ ਆ, ਸਾਰਿਆਂ ਦਾ ਇੱਕ ਹੈ। ਇੱਕ ਵਾਰੀ ਮੁਰਦਾਬਾਦ ਦਾ ਨਾਰਾ ਲਾਉਣਾ ਆਪਾਂ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ, ਨਗਰ ਨਿਗਮ।